Hallelujah, hallelujah. Thank you Jesus, thank you Father. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ, ਅੱਜ ਦੇ ਸ਼ਾਮ ਦੇ ਲਈ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਸਭ ਜਣੇ ਇੱਕ ਮਨ ਹੋ ਕੇ ਪ੍ਰਭੂ ਤੁਹਾਡੀ ਹਜ਼ੂਰੀ ਚ ਵਿੱਚ ਇਕੱਠੇ ਹਾਂ, ਕਿਉਂਕਿ ਤੁਹਾਡਾ ਵਚਨ ਕਹਿੰਦਾ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ, ਉੱਥੇ ਮੈਂ ਹਾਜ਼ਰ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਹਾਜ਼ਰ ਜੀ ਮੇਰੇ ਪਿਤਾ। ਪਵਿੱਤਰ ਆਤਮਾ, ਮੈਂ ਤੁਹਾਡਾ thanks ਕਰਦੀ ਹਾਂ, ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਤੁਸੀਂ ਦਇਆ ਕਰਨ ਵਾਲੇ ਜੀ ਮੇਰੇ ਪਿਆਰੇ ਪ੍ਰਭੂ ਜੀ। ਅੱਜ ਦੇ ਖੁਦਾ ਬਾਪ ਪ੍ਰਾਰਥਨਾ ਜਿੰਨੇ ਵੀ ਜਣੇ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਸੇਮ ਨਾ ਰਹਿਣ ਪਿਤਾ। ਤੁਹਾਡਾ ਆਤਮਾ ਇੱਕ ਇੱਕ ਜਣੇ ਨੂੰ ਛੂਹ ਲੇ, ਇੱਕ ਇੱਕ ਜਣੇ ਦੇ ਜੀਵਨ ਚ ਕਾਰਜ ਕਰੇ ਮੇਰੇ ਪਿਆਰੇ ਪ੍ਰਭੂ ਜੀ। ਯਹੋਵਾ ਪਰਮੇਸ਼ਰ, ਤੁਹਾਡੇ ਵਚਨ ਚ ਲਿਖਿਆ ਪ੍ਰਭੂ, ਨਾ ਡਰ ਨਾ ਘਬਰਾ, ਮੈਂ ਸੈਨਾ ਯਹੋਵਾ ਤੁਹਾਡੇ ਨਾਲ ਹਾਂ। ਮੇਰੇ ਪਿਤਾ, ਮੈਂ ਪ੍ਰਾਰਥਨਾ ਕਰਦੀ ਇਹਨਾਂ ਦੇ ਵਿਰੋਧੀਆਂ ਦੇ ਲਈ ਪਿਤਾ, ਜਿੰਨੇ ਵੀ ਮੇਰੇ ਪਿਆਰੇ ਪ੍ਰਭੂ ਜੀ ਵਿਰੋਧੀ ਜਾਂ ਜਿੰਨੇ ਵੀ ਇਹਨਾਂ ਦੀਆਂ ਜ਼ਬਾਨਾਂ ਪਿਤਾ ਸਾਡੇ ਨਿਆਂ ਦੇ ਲਈ ਉੱਠਦੀਆਂ, ਮੈਂ ਸਭ ਨੂੰ ਕੈਂਸਲ, ਦਫਾ ਦੂਰ, ਆਊਟ ਕਰਦੀ ਹਾਂ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਯਹੋਵਾ ਦਾ ਮੁੱਖ ਵਾਕ ਹੈ, ਤੂੰ ਮੇਰੇ ਸੱਜੇ ਪਾਸੇ ਬੈਠ, ਜਦ ਤੱਕ ਮੈਂ ਤੇਰੇ ਵੈਰੀਆਂ ਨੂੰ ਤੇਰੇ ਪੈਰ ਰੱਖਣ ਦੀ ਚੌਂਕੀ ਨਾ ਕਰ ਦੇਵਾਂ। ਯਹੋਵਾ ਤੈਨੂੰ ਬਲ ਸਿਯੋਨ ਵਿੱਚੋਂ ਘੱਲੇਗਾ, ਤੂੰ ਆਪਣੇ ਵੈਰੀਆਂ ਦੇ ਵਿਚਕਾਰ ਰਾਜ ਕਰੇਗਾ। ਸੱਚਮੁੱਚ ਯਹੋਵਾ ਪਰਮੇਸ਼ਰ ਖੁਦਾ ਬਾਪ, ਤੁਸੀਂ ਪਿਤਾ ਪਰਮੇਸ਼ਰ ਸਾਨੂੰ ਸਾਡੇ ਵੈਰੀਆਂ ਦੇ ਵਿੱਚ ਰਾਜ ਕਰਾਇਆ ਮੇਰੇ ਪਿਆਰੇ ਪ੍ਰਭੂ ਜੀ। ਖੁਦਾ ਬਾਪ, ਸਾਰੇ ਵੈਰੀਆਂ ਨੂੰ ਸ਼ਰਮਿੰਦਾ ਤੇ ਲੱਜਿਤ ਕੀਤਾ ਮੇਰੇ ਪਿਆਰੇ ਪ੍ਰਭੂ ਜੀ। ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਹੈ, ਤੇਰੇ ਵੈਰੀਆਂ ਤੇਰੇ ਪੈਰਾਂ ਦੀ ਚੌਂਕੀ ਬਣਾਵਾਂਗਾ। ਸੱਚਮੁੱਚ ਯਹੋਵਾ ਪਰਮੇਸ਼ਰ, ਤੁਸੀਂ ਇਹਨਾਂ ਦੇ ਵੈਰੀਆਂ ਨੂੰ ਇਹਨਾਂ ਦੇ ਪੈਰਾਂ ਦੀ ਚੌਂਕੀ ਬਣਾਇਆ ਮੇਰੇ ਪਿਆਰੇ ਪ੍ਰਭੂ ਜੀ। ਅੱਜ ਮੈਂ ਪ੍ਰਾਰਥਨਾ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਹਥਿਆਰ ਹਾਨੀ ਦੇ ਲਈ, ਜਿੰਨੇ ਵੀ ਜ਼ਬਾਨਾਂ ਨਿਆਂ ਦੇ ਲਈ ਉੱਠਦੀਆਂ, ਸਭ ਕੈਂਸਲ, ਦਫਾ ਦੂਰ, ਆਊਟ ਹੋ ਜਾਏ ਤੁਹਾਡੇ ਪਵਿੱਤਰ ਨਾਮ ਦੇ ਵਿੱਚ। ਪਿਤਾ, ਤੁਹਾਡੇ ਲਹੂ ਦੇ ਵਿੱਚ ਮੈਂ ਇੱਕ ਇੱਕ ਜਣੇ ਨੂੰ ਕਵਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜਾਦੂ ਟੋਣਾ, ਪੀੜ੍ਹੀਆਂ ਦੇ ਸ਼ਰਾਪ ਇਹਨਾਂ ਦੇ ਜੀਵਨ ਨੂੰ ਇਸੇ ਘੜੀ ਛੱਡ ਕੇ ਆਊਟ ਹੋ ਜਾਣ, ਆਊਟ ਹੋ ਜਾਣ ਤੁਹਾਡੇ ਪਵਿੱਤਰ ਨਾਮ ਦੇ ਵਿੱਚ। ਯਹੋਵਾ, ਛੂ ਲੀਜੀਏ ਇੱਕ ਇੱਕ ਜਣੇ ਨੂੰ, ਇੱਕ ਇੱਕ ਜਣੇ ਤੇ ਦਇਆ ਕੀਜੀਏ ਪ੍ਰਭੂ। ਤੁਹਾਡੀ ਦਇਆ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਮੇਰੇ ਪਿਆਰੇ ਪ੍ਰਭੂ ਜੀ। ਜਿੱਦਾਂ ਪਰਮੇਸ਼ਰ ਤੁਹਾਡੇ ਵਚਨ 'ਚ ਲਿਖਿਆ ਹੈ, ਮੇਰਾ ਮਨ ਤੇਰੀਆਂ ਵਿਧੀਆਂ ਵਿੱਚ ਸੰਪੂਰਨ ਹੈ ਕਿ ਮੈਂ ਜਾਣਦਾ ਮੈਂ ਲੱਜਿਆਵਾਨ ਨਾ ਹੋਵਾਂਗਾ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਜਾਣਦੇ ਹਾਂ ਯਹੋਵਾ ਵੀ ਅਸੀਂ ਲੱਜਿਆਵਾਨ ਨਹੀਂ ਹੋਵਾਂਗੇ, ਕਿਉਂਕਿ ਮੇਰੇ ਪਰਮੇਸ਼ਰ ਸਾਨੂੰ ਖੁਦਾ ਬਾਪ ਤੁਸੀਂ ਖੜਿਆ ਕੀਤਾ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸਾਨੂੰ ਬਣਾਇਆ ਮੇਰੇ ਪਰਮੇਸ਼ਰ। ਮੈਂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ। ਜਿੰਨੇ ਵੀ ਜਣੇ ਪਿਤਾ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਖੁਦਾ ਬਾਪ, ਇਹਨਾਂ ਨੂੰ ਛੂ ਕੇ ਆਸ਼ੀਸ਼, ਬਰਕਤ, ਚੰਗਿਆਈ ਦਿੱਤੀ ਪ੍ਰਭੂ। ਇਹਨਾਂ ਦੇ ਜੀਵਨ 'ਚ ਕਾਰਜ ਕੀਤਾ, ਇਹਨਾਂ ਦੇ ਵੈਰੀਆਂ ਨੂੰ ਸ਼ਰਮਿੰਦਾ ਤੇ ਲੱਜਿਤ ਕੀਤਾ ਮੇਰੇ ਪਿਆਰੇ ਪ੍ਰਭੂ ਜੀ। ਜੋ ਪਿਤਾ ਪਰਮੇਸ਼ਰ ਇਹਨਾਂ ਲਈ ਮਾੜੀਆਂ ਗੱਲਾਂ ਨੂੰ ਬੋਲਦੇ ਮੇਰੇ ਪਿਤਾ, ਉਹਨਾਂ ਦੀ ਜ਼ੁਬਾਨਾਂ ਨੂੰ ਦਫਾ ਦੂਰ ਆਊਟ ਕੀਤਾ ਮੇਰੇ ਪਿਆਰੇ ਪ੍ਰਭੂ ਜੀ।
ਯਹੋਵਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ। ਪਿਤਾ, ਮੈਂ ਪ੍ਰਾਰਥਨਾ ਤੁਹਾਡੇ ਅੱਗੇ ਕੀਤੀ, ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣਿਆ ਮੇਰੇ ਯਹੋਵਾ। ਕਿਉਂਕਿ ਪਿਤਾ ਪਰਮੇਸ਼ਰ, ਤੁਸੀਂ ਵੀ ਤਾਂ ਵਾਅਦਾ ਕੀਤਾ, ਜਦ ਜਦ ਤੁਸੀਂ ਮੇਰੇ ਅੱਗੇ ਵਿਸ਼ਵਾਸ ਨਾਲ ਪ੍ਰਾਰਥਨਾ ਕਰੋਗੇ, ਮੈਂ ਤੁਹਾਡੀ ਪ੍ਰਾਰਥਨਾ ਨੂੰ ਸੁਣਾਂਗਾ। ਮੇਰੇ ਪਰਮੇਸ਼ਰ ਯਹੋਵਾ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਪ੍ਰਭੂ ਜੀ। ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਮੈਂ ਆਪਣੇ ਸਾਰੇ ਦਿਲ ਨਾਲ ਤੇਰੇ ਦਰਸ਼ਨ ਲਈ ਬੇਨਤੀ ਕਰਦਾ ਹਾਂ, ਆਪਣੇ ਵਚਨਾਂ ਅਨੁਸਾਰ ਮੇਰੇ ਉੱਤੇ ਕਿਰਪਾ ਕਰ। ਮੇਰੇ ਪਰਮੇਸ਼ਰ, ਅਸੀਂ ਬੇਨਤੀ ਕਰਦੇ ਹਾਂ ਖੁਦਾ ਬਾਪ, ਖੁਦਾ ਬਾਪ, ਮੈਂ ਬੇਨਤੀ ਕਰਦੀ ਤੁਹਾਡੇ ਅੱਗੇ ਕਿ ਜਿਨ੍ਹਾਂ ਨੂੰ ਖੁਦਾਵੰਦ ਸੁਪਨੇ 'ਚ ਆਣ ਕੇ ਛੂਈਜੀਏ ਮੇਰੇ ਖੁਦਾ ਬਾਪ, ਇਹਨਾਂ ਨੂੰ ਦਰਸ਼ਨ ਦੀਜੀਏ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਤੇ ਕਿਰਪਾ ਕੀਜੀਏ ਮੇਰੇ ਪਿਆਰੇ ਪ੍ਰਭੂ ਜੀ। ਖੁਦਾ ਬਾਪ, ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਆਪਣਾ ਵਚਨ ਭੇਜ ਕੇ ਚੰਗਿਆਂ ਕਰਦੇ ਜੇ, ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਜੇ। ਯਹੋਵਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੈਂ ਵਿਸ਼ਵਾਸ ਕਰਦੀ ਹਾਂ ਮੇਰੇ ਖੁਦਾ ਬਾਪ, ਜਦੋਂ ਸੌਣਗੇ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਨੂੰ ਸੁਪਨਿਆਂ 'ਚ ਪਿਤਾ ਤੁਸੀਂ ਦਰਸ਼ਨ ਦੋਗੇ ਮੇਰੇ ਖੁਦਾ ਬਾਪ, ਇਹਨਾਂ ਨੂੰ ਟੱਚ ਤੇ ਹੀਲ ਤੇ ਫ੍ਰੀ ਕਰੋਗੇ ਮੇਰੇ ਪਿਆਰੇ ਪ੍ਰਭੂ ਜੀ। ਜਿੱਦਾਂ ਖੁਦਾ ਬਾਪ ਇਹਨਾਂ ਦੇ ਵੈਰੀਆਂ ਨੂੰ ਤੁਸੀਂ ਸ਼ਰਮਿੰਦਾ ਤੇ ਲੱਜਿਤ ਕੀਤਾ, ਇਹਨਾਂ ਦੇ ਪੈਰਾਂ ਦੀ ਚੌਂਕੀ ਬਣਾਇਆ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਪ੍ਰਭੂ ਜੀ। ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਆਰੇ ਪ੍ਰਭੂ ਜੀ, ਸਭ ਨੂੰ ਤੁਹਾਡੇ ਜਿੰਦਾ ਲਹੂ ਦੇ ਵਿੱਚ ਕਵਰ ਕਰਦੀ ਹਾਂ। ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੀ ਹਾਂ। ਆਮੀਨ, ਆਮੀਨ। Praise the Lord. ਜੈ ਮਸੀਹ ਕੀ।